ਇੱਧਰ ਆਓ ਪਿਆਰਿਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਮੈਂ ਜੀ ਗਰੀਬ।
ਨਿਰਵੈਰ ਭਾਈ ਨੇ ਇੱਥੇ ਭੇਜਿਆ ਸੀ ਮੈਨੂੰ। ਹਾਂ।
ਤੇ ਜਵਾਈ ਛੱਡ ਗਿਆ ਤੇ ਉਹ ਤਲਾਕ ਹੋ ਗਿਆ ਤੇ ਦੋ ਆਪਣੇ ਘਰ ਆ ਤੇ ਇੱਕ ਮੇਰੇ ਕੋਲ ਤੇ
ਇੱਧਰ ਆਓ ਬਾਬਾ ਜੀ, ਮੈਨੂੰ ਨਾ ਆਵਾਜ਼ ਨਹੀਂ ਤੁਹਾਡੀ ਆਉਂਦੀ ਪਈ, ਮੈਨੂੰ ਬੁਲਟ ਦੀ ਆਵਾਜ਼ ਆ ਕੇ ਨਾ।
ਉਹਦੇ ਨਿੱਕੇ ਨਿੱਕੇ ਬੱਚੇ ਆ, ਉਹ ਮੇਰੇ ਕੋਲ, ਮੈਂ ਹੀ ਪਾਲਣ ਡਿਆ, ਪੜ੍ਹਾਉਣ ਡਿਆ। ਰਸ਼ਕਾ ਵਾ ਨਾ ਜੀ, 80 ਰੁਪਏ ਕਿਰਾਇਆ, ਕਿਰਾਇਆ ਨਹੀਂ ਦਿੱਤਾ ਜਾਂਦਾ।
ਅੱਛਾ, ਬੱਚੇ ਕਿੰਨੇ ਆ ਤੁਹਾਡੇ?
ਬੱਚਾ ਮੇਰੇ ਘਰ ਦੀ ਮਰ ਗਈ ਆ, ਮੈਂ ਤੇ ਇੱਕ ਲੜਕੀਆਂ ਹੀ ਲੜਕੀਆਂ।
ਹਾਂ।
ਤੇ ਇੱਕ ਵੱਡੀ ਕੁੜੀ ਮੇਰੇ ਕੋਲ ਰਹਿੰਦੀ, ਇੱਕ ਐਡਾ ਮੁੰਡਾ, ਇੱਕ ਐਡਾ ਵਾ।
ਅੱਛਾ।
ਘਰ ਦੀ ਮੇਰੀ ਮਰ ਗਈ ਆ।
ਅੱਛਾ।
ਤੇ ਉਹ ਜਿਹੜਾ ਜਵਾਈ ਆ, ਉਹ ਤਲਾਕ ਦੇ ਗਿਆ।
ਅੱਛਾ।
ਤੇ ਮੈਂ ਉਹਨਾਂ ਨੂੰ ਪਾਲਣ ਡਿਆ।
ਅੱਛਾ, ਰੋਵੋ ਨਾ ਤੁਸੀਂ। ਅੱਛਾ, ਰੋਵੋ ਨਾ ਪਿਆਰਿਓ, ਰੋਵੋ ਨਾ, ਰੋਵੋ ਨਾ, ਕੋਈ ਨਹੀਂ। ਤੇ
ਮੁਸ਼ਕਿਲ ਹੈ ਕਿ ਰੋਟੀ ਨਹੀਂ ਮਿਲਦਾ, ਜੋ ਰਸਤਾ ਤੰਗ ਕਰਦਾ, ਜਦੋਂ ਨਾ ਕਿਰਾਇਆ ਨਹੀਂ।
ਅੱਛਾ ਜੀ।
80 ਰੁਪਏ ਕਿਰਾਇਆ।
ਤੇ ਉਹ ਤਾਂ ਬਣਦਾ ਨਹੀਂ 80 ਰੁਪਏ?
ਯਾਰ, ਜੇ ਮਤਲਬ ਘਰ ਖਰਚਾ ਦੇ ਤੇ ਉਹਦਾ ਕਿਰਾਇਆ ਟੁੱਟ ਜਾਂਦਾ।
ਅੱਛਾ।
ਇਸ ਕਰਕੇ ਮੇਰੀ ਮਦਦ ਕਰੋ, ਮੈਂ
ਨਹੀਂ, ਨਹੀਂ, ਨਹੀਂ ਬਾਬਾ ਜੀ, ਕੋਈ ਨਹੀਂ। ਅੱਛਾ ਜੀ, ਕਿੰਨੇ ਪੈਸੇ ਕਮਾਉਂਦੇ ਰੋਜ਼?
ਉਹ ਜੀ, ਮਤਲਬ ਜੇ ਕੋਈ 200 ਵੀ ਬਣ ਜਾਂਦਾ।
ਅੱਛਾ।
ਤੇ ਮਤਲਬ 200 ਚੋਂ 80 ਚਲ ਗਏ। ਤੇ 150 ਦਾ 200 ਬਣ ਗਿਆ, 225 ਦੋਨਾਂ ਬਣਦਾ ਕਿ ਘਰ ਦਾ ਆਟਾ ਵੀ ਮੁੱਲ ਦਾ, ਹਰ ਇੱਕ ਚੀਜ਼ ਮੁੱਲ ਦੀ।
ਅੱਛਾ ਜੀ।
ਬਾਲਣ ਖੜਨਾ ਪੈਂਦਾ।
ਠੀਕ ਆ। ਹੁਣ ਕਿੰਨੇ ਪੈਸੇ ਹੈਗੇ ਜੇਬ 'ਚ?
ਜੇਬ ਮੇਰੇ ਕੋਲ
ਬਸ ਪੈਸੇ ਨਹੀਂ ਹੈਗੇ?
ਨਾ, ਸਾਈਕਲ ਤੇ, ਮੇਰੇ ਕੋਲ ਸਾਈਕਲ ਹੈ।
ਅੱਛਾ, ਬਸ ਸਾਈਕਲ ਤੇ ਆਏ।
ਆਹੋ, ਸਾਈਕਲ ਤੇ।
ਨਿਰਵੈਰ ਭਾਈ ਨੇ ਇੱਥੇ ਭੇਜਿਆ ਸੀ, ਕਹਿੰਦੇ ਵੇਖ ਕੇ ਆਇਓ ਕੀ ਕਹਿੰਦੇ ਆ ਬਜ਼ੁਰਗ।
ਹਾਂਜੀ, ਹਾਂਜੀ, ਚਲੋ।
ਮੈਂ ਉਹਨਾਂ ਦਾ ਬ੍ਰਦਰ ਆ, ਭਰਾ ਉਹਨਾਂ ਦਾ।
ਮੈਨੂੰ ਦੱਸਿਆ ਸੀ।
ਹਾਂਜੀ।
ਤੇ ਕਹਿੰਦੇ ਵੀ ਭਾਈ ਆਉਣਗੇ ਤੁਹਾਡੇ ਕੋਲ।
ਅੱਛਾ ਜੀ। ਠੀਕ ਹੈ ਪਿਆਰਿਓ, ਸਮਾਂ ਦੇ ਦਿਓ।
ਕੋਈ ਗੱਲ ਨਹੀਂ।
ਠੀਕ ਹੈ ਨਾ? ਆਪਾਂ, ਤੁਸੀਂ ਕੰਮ ਕਰਿਓ, ਹੁਣ ਤੁਸੀਂ ਜਾ ਕੇ ਨਾ ਟਾਹਲਾ ਸਾਹਿਬ ਜਾਓ ਉੱਥੋਂ ਹੁਣ ਪਹਿਲੇ।
ਹਾਂਜੀ।
ਟਾਹਲਾ ਸਾਹਿਬ ਗੁਰਦੁਆਰੇ ਸਾਹਿਬ ਬਾਬਾ ਦੀਪ ਸਿੰਘ ਦੇ।
ਹਾਂਜੀ।
ਉੱਥੇ ਜਾ ਕੇ ਅਰਦਾਸ ਬੇਨਤੀ ਕਰਕੇ ਆਓ, ਅਰਦਾਸ ਬੇਨਤੀ ਉੱਥੇ ਕਰਕੇ ਆਓ, ਠੀਕ ਹੈ? ਉਹਨਾਂ ਨੂੰ ਕਹੋ, ਆਪਣੇ ਗੁਰੂ ਨੂੰ ਕਹੋ, ਗੁਰੂ ਰਾਮਦਾਸ ਪਾਤਸ਼ਾਹ ਨੂੰ ਕਹੋ ਕਿ ਮਹਾਰਾਜ ਮੈਨੂੰ ਰਿਕਸ਼ਾ ਦਿਓ, ਠੀਕ ਹੈ ਨਾ?
ਉਹਨਾਂ ਕੋਲ ਅਰਦਾਸ ਕਰਨਾ ਬਾਬਿਆਂ ਨੂੰ।
ਬਾਬੇ ਨੂੰ ਜਾ ਕੇ ਅਰਦਾਸ ਕਰੋ। ਸਾਡੇ ਗੁਰੂ ਕੌਣ ਆ? ਗੁਰੂ ਰਾਮਦਾਸ ਪਾਤਸ਼ਾਹ। ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਅਰਦਾਸ ਕਰੋ ਕਿ ਮਾਲਕ ਜੀ ਮੈਨੂੰ ਰਿਕਸ਼ਾ ਦੇ ਦਿਓ। ਤੇ ਦੂਜੀ ਚੀਜ਼ ਆ, ਬਾਬਾ ਜੀ, ਜ਼ਿੰਦਗੀ 'ਚ ਅੜਚਨਾਂ ਬੜੀਆਂ ਆਉਂਦੀਆਂ, ਰੋਣਾ ਨਹੀਂ। ਤੇ ਉੱਥੇ ਚਲੇ ਜਾਓ ਬਾਬਾ ਦੀਪ ਸਿੰਘ ਦੇ ਦਰ ਤੇ, ਉਹਨਾਂ ਨੂੰ ਅਰਦਾਸ ਕਰੋ, ਉੱਥੋਂ ਮੈਨੂੰ ਫੋਨ ਕਰਿਓ ਕਿਸੇ ਦੇ ਫੋਨ ਤੋਂ, ਤੇ ਫਿਰ ਆਪਾਂ ਕਰਦੇ ਹਾਂ ਗੱਲ, ਠੀਕ ਹੈ ਜੀ? ਚਲੋ ਠੀਕ ਹੈ ਪਿਆਰਿਓ, ਓਕੇ ਜੀ।